ਉਸ ਇੱਕ ਤੇ ਟੇਕ ਰੱਖਣੀ ਹੈ, ਹੋਰ ਸਾਰੀਆਂ ਚੀਜ਼ਾਂ ਛੱਡ, ਫੇਰ ਦੇਖੀ ਤੇਰੇ ਕੰਮ ਕਿਵੇਂ ਸਿਰੇ ਚੜ੍ਹਦੇ ਨੇ। ਇੱਕ ਹੋਰ ਗੱਲ, ਉਹ ਕਿਹੜਾ ਇੱਕ ਜਿਹਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਤੂ ਠਾਕੁਰ, ਤੂੰ ਹੀ ਆ ਬਸ। ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੇ ਕਮਾਲ ਦੀ ਗੱਲ ਹੈ, ਅਸੀਂ ਕਹਿ ਰਹੇ ਹਾਂ ਵੀ ਇਹ ਜੀਓ, ਇਹ ਜੀਵਨ, ਇਹਦੇ ਵਿੱਚ ਜਿੰਦ ਹੈ ਜਿਹੜੀ, ਜੀਉ ਪਿੰਡ, ਇਹ ਸਰੀਰ ਸਭ ਤੇਰੀ ਰਾਸ। ਰਾਸ ਹੁੰਦਾ ਪੂੰਜੀ, ਵੀ ਸਭ ਤੇਰੀ ਪੂੰਜੀ ਹੈ। ਤੇ ਕਮਾਲ ਦੀ ਗੱਲ ਹੈ, ਅਸੀਂ ਉਹਦੀ ਪੂੰਜੀ ਨੂੰ ਝੁਕਾ ਕਿਤੇ ਹੋਰ ਰਹੇ ਹਾਂ, ਮੱਥੇ ਕਿਤੇ ਹੋਰ ਟੇਕ ਰਹੇ ਹਾਂ, ਲੈ ਕੇ ਕਿਤੇ ਹੋਰ ਜਾ ਰਹੇ ਹਾਂ। ਨਹੀਂ, ਸੋ ਉਸ ਇੱਕ ਨਾਲ ਜੁੜਨਾ ਹੈ। ਉਹੀ ਗੱਲ ਕਰਿਆ ਕਿ ਜਾਤ ਪਾਤ ਊਚ ਨੀਚ ਰਾਜਾ ਰੰਕ ਮੰਨੇ ਨਾਹੀ, ਵੱਡਾ ਛੋਟਾ ਭੇਦ ਭਾਵ ਰੂਪ ਰੰਗ ਮੰਨੇ ਨਾਹੀ, ਥਿਤ ਵਾਰ ਰਾਸ਼ੀ ਟੇਵਾ ਜੋਤ ਪੂਜਾ ਮੰਨੇ ਨਾਹੀ, ਅਕਾਲ ਪੁਰਖ ਬਿਨਾ ਹੋਤ ਪੂਜਾ ਹੋਤ ਦੂਜਾ ਮੰਨੇ ਨਾਹੀ। ਕਿ।